ਹੁਣ ਇਹ ਸਵਾਲਾਂ ਦੇ ਹੱਲ ਲਈ ਕਹਿੰਦੇ ਜੀ ਭਾਜਪਾ ਨੇ ਇੱਕ ਫਾਰਮੂਲਾ ਕੱਢ ਲਿਆ। ਵੈਸੇ ਇਹ ਸਵਾਲ ਬਾਕੀਆਂ ਮੂਹਰੇ ਵੀ ਹੈਗੇ ਨੇ। ਕਹਿੰਦੇ ਭਾਜਪਾ ਨੇ ਫਾਰਮੂਲਾ ਕੱਢ ਲਿਆ ਕਿ ਆਪਾਂ ਇੱਕ ਕਮੇਟੀ ਬਣਾਓ ਔਰ ਉਹ ਕਮੇਟੀ ਹਰ ਜ਼ਿਲ੍ਹਾ ਪੱਧਰ ਤੇ ਬਣਾ ਦਿਓ ਤੇ ਉਹ ਕਮੇਟੀ ਜਵਾਬਦੇਹੀ ਤੈਅ ਕਰ ਲਵੇ ਕਿ ਜੀ ਆਓ ਅਸੀਂ ਤੁਹਾਡਾ ਮਸਲੇ ਦਾ ਹੱਲ ਕਰਦੇ ਹਾਂ, ਸਾਡੇ ਕੋਲ ਆਓ ਜੀ। ਸੋ ਉਸ ਲੈਵਲ ਤੇ ਹੀ ਉਹਨਾਂ ਨੂੰ ਐਡਜਸਟ ਕਰਨ ਦੀ ਕੋਸ਼ਿਸ਼ ਕਰੋ, ਉਹਨਾਂ ਨੂੰ ਸਮਝਾਉਣ ਦੀ। ਇਹ ਫਾਰਮੂਲੇ ਤੇ ਕੰਮ ਸ਼ੁਰੂ ਕਰਤਾ। ਕਹਿੰਦੇ ਜੀ ਬਕਾਇਦਾ ਤੌਰ ਤੇ ਭਾਜਪਾ ਨੇ ਲੋਕ ਸਭਾ ਹਲਕਿਆਂ ਦੇ ਸਥਾਨਕ ਆਪਣੇ ਨੁਮਾਇੰਦਿਆਂ ਨੂੰ ਲੈ ਕੇ, ਸਥਾਨਕ ਲੀਡਰਸ਼ਿਪ ਨੂੰ ਲੈ ਕੇ, ਅਹੁਦੇਦਾਰਾਂ ਨੂੰ ਲੈ ਕੇ ਕਮੇਟੀਆਂ ਬਣਾਈਆਂ ਨੇ। ਇਹ ਕਮੇਟੀਆਂ ਜ਼ਿਲ੍ਹਾ ਪੱਧਰ ਦੇ ਉੱਤੇ ਕੰਮ ਕਰਨਗੀਆਂ ਤੇ ਉਸ ਜ਼ਿਲ੍ਹੇ ਦੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਕਿਸਾਨ ਆਗੂ ਨੇ ਜਾਂ ਰੋਸ ਮੁਜ਼ਾਹਰਾ, ਰੋਸ ਪ੍ਰਦਰਸ਼ਨ ਲੀਡਰਾਂ ਨੂੰ ਘੇਰਨ ਵਾਲੀਆਂ ਟੀਮਾਂ ਨੇ, ਉਹਨਾਂ ਨਾਲ ਰਾਬਤਾ ਕਰਕੇ ਉਹਨਾਂ ਨੂੰ ਕਹਿਣਗੇ ਸਾਡੇ ਮੰਚ ਤੇ ਆਓ ਜੀ, ਸਾਡੇ ਪਲੇਟਫਾਰਮ ਤੇ ਆਓ ਜੀ, ਸਾਡੇ ਦਫ਼ਤਰ ਆਓ ਜੀ, ਜਾਂ ਅਸੀਂ ਆ ਜਾਂਦੇ ਹਾਂ ਜੀ, ਬੈਠ ਕੇ ਤੁਹਾਡੇ ਮਸਲੇ ਦਾ, ਤਾਂ ਕਿ ਆ ਹੁਣ ਨਾਮਜ਼ਦਗੀਆਂ ਤੋਂ ਬਾਅਦ ਚੌਦਾਂ ਤਰੀਕ ਤੋਂ ਬਾਅਦ ਅਜਿਹਾ ਘਿਰਾਓ ਨਾ ਹੋਵੇ। ਹੰਸਰਾਜ ਨੂੰ ਪੁੱਛੋ ਰੋਜ਼ ਕੀ ਹੁੰਦਾ, ਪਰਮਪਾਲ ਕੌਰ ਸਿੱਧੂ ਨੂੰ ਪੁੱਛੋ ਰੋਜ਼ ਕੀ ਹੁੰਦਾ, ਪਰਨੀਤ ਕੌਰ ਦੇ ਘਰ ਮੂਹਰੇ ਲੱਗਿਆ ਧਰਨਾ, ਕਿਸਾਨ ਦੀ ਇੱਕ ਦੀ ਮੌਤ ਹੋਈ ਹੈ, ਹੈ ਨਾ, ਉਸ ਮਸਲੇ ਦੇ ਉੱਤੇ ਕਿ ਧੱਕਾ ਮੁੱਕੀ 'ਚ ਮੌਤ ਹੋਈ ਹੈ ਜੀ, ਕਹਿੰਦੇ ਕਿ ਉਹ ਪੱਕਾ। ਹੁਣ ਤਾਂ ਬਿੱਟੂ ਵੀ ਘਿਰ ਲਿਆ, ਬਿੱਟੂ ਪਹਿਲਾਂ ਕਹਿੰਦੇ ਸੀ ਮੈਨੂੰ ਨਹੀਂ ਕਿਸੇ ਨੇ ਅੱਜ ਘੇਰਿਆ, ਬਿੱਟੂ ਵੀ ਕਰ ਰਹੇ ਨੇ, ਹੈ ਨਾ। ਸੋ ਕਿਹੜਾ ਹਲਕਾ ਜਿੱਥੇ ਭਾਜਪਾ ਉਮੀਦਵਾਰ ਨਹੀਂ ਕਰ ਰਹੇ? ਸੋ ਇਸ ਲਈ ਕਹਿੰਦੇ ਕਿ ਹੁਣ ਉਹਦਾ ਫਾਰਮੂਲਾ ਭਾਜਪਾ ਨੇ ਇਹ ਲੱਭਿਆ ਕਿ ਆਪਾਂ ਜੀ ਕਮੇਟੀਆਂ ਬਣਾਓ ਤੇ ਕਮੇਟੀਆਂ ਜਾ ਕੇ ਪਿੰਡ ਪੱਧਰ ਤੇ, ਸ਼ਹਿਰ ਪੱਧਰ ਤੇ, ਜ਼ਿਲ੍ਹਾ ਪੱਧਰ ਤੇ ਵਰਕ ਕਰਨਗੀਆਂ ਤੇ ਜਿਹੜੀਆਂ ਟੀਮਾਂ ਵਿਰੋਧ ਕਰਨਗੀਆਂ ਉਹਨਾਂ ਨੂੰ ਜਵਾਬਦੇਹੀ ਨਾਲ, ਲਾਰਿਆਂ ਲੱਪਿਆਂ ਨਾਲ, ਵਾਅਦਿਆਂ ਨਾਲ, ਮਤਲਬ ਲੋਲੀਪੋਪ ਵੰਡਣ 'ਚ ਤਾਂ ਮਾਹਰ ਹੈ ਭਾਜਪਾ। ਸੋ ਇਸ ਲਈ ਕਹਿੰਦੇ ਉਵੇਂ ਸਮਝਾਉਣ ਦੀ ਕੋਸ਼ਿਸ਼ ਕਰੋ। ਪਰ ਇਹ ਚੁਣੌਤੀ ਇਕੱਲੀ ਇਹਨਾਂ ਲਈ ਨਹੀਂ, ਇਹ ਚੁਣੌਤੀ ਮੌਜੂਦਾ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਨੂੰ ਵੀ ਓਨੀ ਹੋਣਾ। ਆਮ ਆਦਮੀ ਪਾਰਟੀ ਪੰਜਾਬ 'ਚ ਜਦੋਂ ਚੋਣ ਪਿੜ ਦੇ ਵਿੱਚ ਸੀ ਤਾਂ ਵੀਹ ਸੌ ਬਾਈ ਦੇ ਵਿੱਚ ਸਰਕਾਰ ਬਣਾਉਣ ਤੋਂ ਪਹਿਲਾਂ ਇਸ ਨੇ ਤਾਂ ਚੁਟਕੀ ਮਾਰ ਕੇ ਐਮਐਸਪੀ ਦੇਣ ਦੀਆਂ ਗੱਲਾਂ ਕਹੀਆਂ ਸੀ ਕਿ ਬਸ ਸਰਕਾਰ ਆਈ ਨਹੀਂ ਤੇ ਐਮਐਸਪੀ ਦਿੱਤੀ ਨਹੀਂ, ਅਸੀਂ ਦੇ ਦਿਆਂਗੇ ਐਮਐਸਪੀ। ਇਹ ਤਾਂ ਬਾਕੀ ਫਸਲਾਂ ਦੇ ਉੱਤੇ ਵੀ, ਸਬਜ਼ੀਆਂ ਫਲਾਂ ਦੇ ਉੱਤੇ ਵੀ ਕੇਰਲਾ ਵਾਲਾ ਫਾਰਮੂਲਾ ਲਿਆ ਕੇ ਵਾਅਦੇ ਕਰਦੇ ਸੀ। ਮੁੱਖ ਮੰਤਰੀ ਸਾਹਿਬ ਤਾਂ ਵੱਖਰਾ ਬੋਨਸ ਦੇ ਕੇ ਕਹਿੰਦੇ ਕਣਕ ਦਾ ਭਾਅ ਹੀ ਇੰਨਾ ਹੋ ਜਾਣਾ, ਕੇਜਰੀਵਾਲ ਜੀ ਨੇ ਦਿੱਲੀ ਕਰਤਾ, ਪਿੰਡਾਂ ਦੀਆਂ ਸੱਥਾਂ 'ਚ ਬੋਲਦੇ ਸੀ ਉਹ ਗੱਲ ਕਿ ਆਪਾਂ ਇੱਥੇ ਵੀ ਬੋਨਸ ਦੇ ਦੇਣਾ, ਲੈ ਸਵਾਮੀਨਾਥਨ ਦੀ ਰਿਪੋਰਟ ਕੇਂਦਰ ਜੇ ਲਾਗੂ ਨਹੀਂ ਕਰਦਾ ਆਪਾਂ ਉਹਦੇ ਬਰਾਬਰ ਦਾ ਭਾਅ ਲਿਆ ਦੇਣਾ, ਸਾਡੇ ਕੋਲ ਫਾਰਮੂਲਾ ਹੈਗਾ। ਤੇ ਇਸ ਲਈ ਫਿਰ ਹੁਣ ਉਹ ਵਾਅਦਿਆਂ ਦੀ ਜਦੋਂ ਵਫਾ ਨਹੀਂ ਹੋਏ ਉਹ ਵਾਅਦੇ, ਤੇ ਫਿਰ ਕਿਸਾਨ ਜਥੇਬੰਦੀਆਂ ਨੇ ਜਾਂ ਪੰਜਾਬ ਦੇ ਲੋਕਾਂ ਨੇ, ਖਾਸ ਕਰ ਨੌਜਵਾਨ ਬੇਰੁਜ਼ਗਾਰੀ ਹੈ ਨਾ, ਉਹ ਜਿਹਨੂੰ ਮੂੰਹ ਬੋਲੀ ਭੈਣ ਕਿਹਾ ਸੀ, ਉਹ ਚੋਣ ਲੜ ਰਹੀ ਹੈ ਉਹ ਕੁੜੀ।